Hello everyone, welcome back to my YouTube channel. I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਤੇ ਅੱਜ ਅਸੀਂ ਬਣਾਉਣ ਜਾ ਰਹੇ ਹਾਂ ਜੀ ਕੇਕ ਪਾਰਲੇ ਜੀ ਬਿਸਕਿਟਾਂ ਦਾ। ਤੇ ਅਸੀਂ ਬਿਸਕਿਟ ਰੱਖੇ ਹੋਏ ਆ ਤੁਹਾਨੂੰ ਦਿਖਾਉਣ ਵਾਸਤੇ ਕਿ ਅਸੀਂ ਅੱਜ ਕੇਕ ਬਣਾਉਣ ਜਾ ਰਹੇ ਹਾਂ ਜੀ ਪਾਰਲੇ ਜੀ ਬਿਸਕਿਟਾਂ ਵਾਲਾ, ਬਹੁਤ ਹੀ ਟੇਸਟੀ। ਤੇ ਚਲੋ ਜੀ ਸ਼ੁਰੂ ਕਰਦੇ ਹਾਂ। ਉਹਦੇ ਵਾਸਤੇ ਅਸੀਂ ਲਏ ਹੋਏ ਆ ਜੀ ਪਾਰਲੇ ਬਿਸਕੁਟ। ਮੈਂ ਨਾ ਪਹਿਲਾਂ ਹੀ ਜਿਹੜਾ ਸੀਗਾ ਪੈਕਟ ਉਹ ਫਾੜ ਲਿਆ ਸੀਗਾ, ਫਿਰ ਮੈਂ ਕਿਹਾ ਮੇਰੇ ਫਰੈਂਡਸ ਨੇ ਬੋਲਣਾ ਆ ਕਿ ਸਾਨੂੰ ਕੀ ਪਤਾ ਪਾਰਲੇ ਜੀ ਆ ਕਿ ਕਿਹੜੇ ਬਿਸਕਿਟ ਆ ਨਾ, ਇਸ ਲਈ ਮੈਂ ਫਿਰ ਪੈਕਟ ਜਿਹੜਾ ਨਾ ਸਾਹਮਣੇ ਰੱਖਿਆ ਸੀ। ਦੇਖੋ ਕਿੰਨੀ ਸੋਹਣੀ ਹੈ ਨਾ ਲੜਕੀ, ਹੁਣ ਇਸ ਟਾਈਮ ਕਿੰਨੀ ਓਲਡ ਹੋ ਚੁੱਕੀ ਹੈ ਇਹ। ਚਲੋ, ਅਸੀਂ ਨਾ ਲਏ ਹੋਏ ਆ ਜੀ ਤਿੰਨ ਪੈਕਟ, ਤੇ ਦੇਖਦੇ ਹਾਂ ਕਿ ਤਿੰਨੇ ਪਾਉਂਦੇ ਆ ਕਿ ਜਾਂ ਦੋ ਹੀ ਪਾਉਂਦੇ ਆ। ਠੀਕ ਹੈ ਜੀ, ਅਸੀਂ ਇਹਨਾਂ ਨੂੰ ਨਾ ਮਿਕਸੀ ਦੇ ਵਿੱਚ ਪਾ ਕੇ ਤੇ ਗ੍ਰਾਈਂਡ ਕਰ ਲੈਣਾ। ਇਸ ਤਰ੍ਹਾਂ ਅਸੀਂ ਪੀਸ ਕਰਕੇ ਪਾਉਣੇ ਆ। ਇਹਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰ ਲੈਣਾ ਅਸੀਂ, ਛੋਟੇ ਪੀਸ ਕਰ ਲੈਣੇ ਆ ਨਾ। ਤੇ ਹੋਰ ਪਾਉਂਦੇ ਆ ਜੀ ਅਸੀਂ ਇੱਕ ਪੈਕਟ। ਇਸ ਤਰ੍ਹਾਂ ਕਰਕੇ ਬਸ ਦੋ ਹੀ ਪੈਕਟ ਬਹੁਤ ਨੇ, ਮੈਨੂੰ ਤਾਂ ਦੋ ਹੀ ਪੈਕਟ ਬਹੁਤ ਲੱਗ ਰਹੇ ਨੇ। ਚਲੋ ਥੋੜ੍ਹਾ ਜਿਹਾ ਹੋਰ ਪਾ ਲੈਂਦੇ ਹਾਂ, ਜ਼ਿਆਦਾ ਹੀ ਨਾ ਥੋੜ੍ਹਾ ਜਿਹਾ ਬਣ ਜੇ। ਚਲੋ ਜੀ, ਆਹ ਦੇਖੋ, ਇਸ ਤਰ੍ਹਾਂ ਛੋਟੇ ਜਿਹੇ ਪੀਸ ਕਰ ਲਏ ਹੋਏ ਆ ਤੇ ਮੈਂ ਪਾ ਦਿੱਤੇ ਹੋਏ ਇਹਦੇ 'ਚ। ਤੇ ਹੁਣ ਅਸੀਂ ਇਹਦੇ ਵਿੱਚ ਪਾ ਦਾਂਗੇ, ਬਿਲਕੁਲ ਥੋੜ੍ਹੀ ਜਿਹੀ ਚੀਨੀ ਪਾਵਾਂਗੇ, ਜ਼ਿਆਦਾ ਨਹੀਂ, ਕਿਉਂਕਿ ਮਿੱਠੇ ਨੇ ਜੀ ਇਹ ਵੀ। ਇੱਕ ਚਮਚ ਠੀਕ ਆ। ਹੁਣ ਅਸੀਂ ਇਹਨੂੰ ਗ੍ਰਾਈਂਡ ਕਰਕੇ ਤੇ ਬਹੁਤ ਹੀ ਵਧੀਆ ਇੱਕ ਬਰੀਕ ਜਿਹਾ ਪਾਊਡਰ ਜਿਹੜਾ ਰੈਡੀ ਕਰਾਂਗੇ। ਹਾਂਜੀ, ਮੈਂ ਦੋ ਵਿੱਚ ਹਰੀਆਂ ਇਲਾਚੀਆਂ ਵੀ ਪਾ ਰਹੀ ਜੀ, ਇਹ ਮੈਂ ਭੁੱਲ ਗਈ ਸੀ। ਤੇ ਹੁਣ ਅਸੀਂ ਇਹਨੂੰ ਗ੍ਰਾਈਂਡ ਕਰ ਲਾਂਗੇ। ਹਾਂਜੀ ਫਰੈਂਡਸ, ਜਦ ਤੱਕ ਅਸੀਂ ਆਪਣੇ ਬਿਸਕਿਟ ਬਰੀਕ ਕਰਦੇ ਪਏ ਆ ਨਾ ਗ੍ਰਾਈਂਡ, ਓਨੀ ਦੇਰ ਅਸੀਂ ਕੜਾਹੀ ਦੇ ਵਿੱਚ ਨਮਕ ਪਾ ਕੇ ਤੇ ਗੈਸ ਨੂੰ ਅਸੀਂ ਔਨ ਕਰ ਦਿੱਤਾ ਹੋਇਆ। ਵਿੱਚ ਅਸੀਂ ਰੱਖ ਦੇਵਾਂਗੇ ਸਟੈਂਡ, ਉੱਪਰੋਂ ਅਸੀਂ ਕਰ ਦਾਂਗੇ ਇਹਨੂੰ ਕਵਰ ਹੀਟ ਹੋਣ ਵਾਸਤੇ। ਤੇ ਬਾਕੀ ਦਾ ਜਿਹੜਾ ਮਿਕਸਰ ਹੈ ਉਹਨੂੰ ਅਸੀਂ ਨਾ ਰੈਡੀ ਕਰਦੇ ਹਾਂ ਜੀ। ਪੂਰਾ ਆਪਣਾ ਮਟੀਰੀਅਲ ਰੈਡੀ ਕਰਾਂਗੇ। ਹੁਣ ਸਾਡੇ ਬਿਸਕਿਟ ਵੀ ਪੀਸ ਕੇ ਰੈਡੀ ਹੋ ਗਏ ਹੋਏ ਆ ਜੀ। ਹੁਣ ਅਸੀਂ ਇਹਨੂੰ ਇਹ 'ਚ ਬਾਉਲ 'ਚ ਕੱਢ ਲੈਣਾ, ਜਿਹਦੇ 'ਚ ਅਸੀਂ ਇਹਨੂੰ ਮਿਕਸ ਕਰਾਂਗੇ।
ਬਹੁਤ ਹੀ ਵਧੀਆ ਜਿਹੜਾ ਪਾਊਡਰ ਆ ਸਾਡਾ ਜੀ ਬਣ ਕੇ ਤਿਆਰ ਹੋਇਆ। ਹੁਣ ਅਸੀਂ ਇਹਦੇ ਵਿੱਚ ਪਾ ਰਹੇ ਹਾਂ ਜੀ ਬੇਕਿੰਗ ਪਾਊਡਰ, ਬਿਲਕੁਲ ਥੋੜਾ ਜਿਹਾ। ਤੇ ਹੁਣ ਅਸੀਂ ਪਾਵਾਂਗੇ ਕਲਰ ਵਾਸਤੇ ਚੋਕੋ ਪਾਊਡਰ, ਉਹ ਵੀ ਤੁਹਾਡੀ ਮਰਜ਼ੀ, ਜਿੰਨਾ ਤੁਸੀਂ ਪਾਉਣਾ ਪਾ ਲਓ। ਤੇ ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਤੇ ਹੁਣ ਅਸੀਂ ਇਹਦੇ ਚ ਪਾਵਾਂਗੇ ਜੀ ਰੂਮ ਟੈਂਪਰੇਚਰ ਦਾ ਦੁੱਧ। ਦੁੱਧ ਨੂੰ ਵੀ ਅਸੀਂ ਨਾ ਹੌਲੀ ਹੌਲੀ ਪਾਵਾਂਗੇ, ਜਿੰਨੀ ਕੁ ਜ਼ਰੂਰਤ ਹੋਈ ਪਾ ਲਾਂਗੇ। ਇਸ ਤਰ੍ਹਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਾਂਗੇ ਹੁਣ। ਹੁਣ ਅਸੀਂ ਇਹਦੇ 'ਚ ਪਾਵਾਂਗੇ ਥੋੜਾ ਜਿਹਾ ਆਇਲ। ਆਇਲ ਤੁਸੀਂ ਕੋਈ ਵੀ ਪਾ ਸਕਦੇ ਹੋ। ਤੇ ਮੇਰਾ ਮਟੀਰੀਅਲ ਜਿਹੜਾ ਬਿਲਕੁਲ ਥੋੜਾ, ਇਸ ਲਈ ਮੈਂ ਥੋੜਾ ਜਿਹਾ ਈਨੋ ਪਾਉਣਾ ਆ। ਜੇ ਤੁਹਾਡਾ ਬਾਉਲ ਸਾਰਾ ਭਰਿਆ ਹੋਊਗਾ ਮਟੀਰੀਅਲ ਦੇ ਨਾਲ, ਫਿਰ ਤੁਸੀਂ ਪੂਰਾ ਪਾ ਸਕਦੇ ਆ। ਮੈਂ ਹਾਫ ਪਾਊਚ ਜਿਹੜਾ ਪਾ ਲਿਆ ਹੋਇਆ ਜੀ। ਇਹਨੂੰ ਅਸੀਂ ਹੁਣ ਚੰਗੀ ਤਰ੍ਹਾਂ ਮਿਕਸ ਕਰਾਂਗੇ। ਹਾਂਜੀ, ਅਸੀਂ ਮਿਕਸ ਕਰ ਲਿਆ ਹੋਇਆ। ਤੁਸੀਂ ਕੋਈ ਵੀ ਬਰਤਨ ਲੈ ਸਕਦੇ ਹੋ ਜੀ ਕੇਕ ਬਣਾਉਣ ਵਾਸਤੇ। ਅਸੀਂ ਇਹਨੂੰ ਡੋਂਗੇ ਨੂੰ ਚੰਗੀ ਤਰ੍ਹਾਂ ਗਰੀਸ ਕਰ ਲੈਣਾ ਹੈ ਜੀ। ਤੁਸੀਂ ਚਾਹੇ ਐਲੂਮੀਨੀਅਮ ਦਾ ਲੈ ਲਓ, ਸਟੀਲ ਦਾ ਲੈ ਲਓ, ਕੋਈ ਵੀ ਲੈ ਲਓ। ਵਿੱਚ ਲਗਾ ਦਾਂਗੇ ਜੀ ਅਸੀਂ ਬਟਰ ਪੇਪਰ। ਇਸ ਤਰ੍ਹਾਂ ਬਟਰ ਪੇਪਰ ਲਗਾ ਕੇ ਤੇ ਇਸ ਨੂੰ ਵੀ ਥੋੜਾ ਗਰੀਸ ਕਰ ਲਾਂਗੇ। ਤੇ ਹੁਣ ਅਸੀਂ ਸਾਰਾ ਜਿਹੜਾ ਮਟੀਰੀਅਲ ਹੈ ਇਹਦੇ 'ਚ ਟ੍ਰਾਂਸਫਰ ਕਰ ਲਾਂਗੇ। ਬਸ ਜੀ, ਮਟੀਰੀਅਲ ਅਸੀਂ ਇੱਧਰ ਟ੍ਰਾਂਸਫਰ ਕਰ ਲਿਆ ਹੋਇਆ। ਉੱਪਰ ਅਸੀਂ ਪਾ ਦਾਂਗੇ ਜੀ ਗਾਰਨਿਸ਼ ਵਾਸਤੇ ਟੂਟੀ ਫਰੂਟੀ। ਤੇ ਹੁਣ ਅਸੀਂ ਚਲੋ ਇਹਨੂੰ ਰੱਖਦੇ ਹਾਂ ਕੜਾਹੀ ਵਿੱਚ। ਹਾਂਜੀ, ਕੜਾਹੀ ਸਾਡੀ ਪੂਰੀ ਹੀਟ ਹੋ ਚੁੱਕੀ ਸੀ ਤੇ ਅਸੀਂ ਹੁਣ ਕੇਕ ਆਪਣਾ ਜਿਹੜਾ ਵਿੱਚ ਰੱਖ ਦਿੱਤਾ ਆ। ਤੇ ਹੁਣ ਦੇਖਦੇ ਹਾਂ 10 ਮਿੰਟ ਲੈਂਦਾ ਕਿ 15 ਮਿੰਟ ਲੈਂਦਾ ਬੇਕ ਹੋਣ ਵਾਸਤੇ, ਤੇ ਦੇਖਦੇ ਹਾਂ ਥੋੜੀ ਦੇਰ ਬਾਅਦ। ਚਲੋ ਜੀ, ਹੁਣ ਅੱਧਾ ਘੰਟਾ ਹੋ ਗਿਆ ਤੇ ਅਸੀਂ ਆਪਣਾ ਜਿਹੜਾ ਕੇਕ ਆ ਉਹਨੂੰ ਕੱਢਦੇ ਹਾਂ, ਦੇਖਦੇ ਹਾਂ ਕਿ ਬਣ ਗਿਆ ਆ। ਸਭ ਤੋਂ ਪਹਿਲਾਂ ਅਸੀਂ ਢੱਕਣ ਚੱਕ ਲਾਂਗੇ ਇਹਦਾ। ਹੁਣ ਅਸੀਂ ਲਵਾਂਗੇ ਜੀ ਇੱਕ ਟੂਥਪਿਕ, ਇਹਨੂੰ ਅਸੀਂ ਇਸ ਤਰ੍ਹਾਂ ਕਰਾਂਗੇ।
ਦੇਖੋ ਜੀ, ਇੱਕਦਮ ਡਰਾਈ ਨਿਕਲੀ ਹੈ। ਇਹਦਾ ਮਤਲਬ ਕੇਕ ਸਾਡਾ ਬਣ ਕੇ ਰੈਡੀ ਹੋ ਗਿਆ ਹੋਇਆ। ਹੁਣ ਅਸੀਂ ਕਰਾਂਗੇ ਗੈਸ ਨੂੰ ਆਫ। ਇਹਨੂੰ ਅਸੀਂ ਹੁਣ ਕੱਢ ਲਾਂਗੇ ਬਾਹਰ। ਕੇਕ ਨੂੰ ਅਸੀਂ ਬਾਹਰ ਕੱਢ ਲਿਆ ਹੋਇਆ ਜੀ ਤੇ ਕੇਕ ਹੈਗਾ ਜੀ ਬਹੁਤ ਜ਼ਿਆਦਾ ਗਰਮ, ਇਸ ਲਈ 2 ਮਿੰਟ ਰਹਿਣ ਦਿੰਨੇ ਆ, ਫਿਰ ਇਹਨੂੰ ਆਪਾਂ ਕੱਢਦੇ ਆ ਤੇ ਦੇਖਦੇ ਆ ਕਿ ਰਿਜ਼ਲਟ ਕਿਵੇਂ ਦਾ। ਤੇ ਹੁਣ ਅਸੀਂ ਕੇਕ ਨੂੰ ਕੱਢ ਲਾਂਗੇ ਜੀ, ਇਸ ਤਰ੍ਹਾਂ ਕੱਢਦੇ ਹਾਂ। ਥੋੜਾ ਜਿਹਾ ਗਰਮ ਹੈ ਜੀ, ਗਰਮ। ਚਲੋ ਜੀ, ਦੇਖਦੇ ਹਾਂ। ਉਹ ਨਿਕਲ ਹੀ ਗਿਆ, ਦੇਖ ਲਓ। ਸਮੈਲ ਬਹੁਤ ਵਧੀਆ ਆ ਰਹੀ ਹੈ ਜੀ ਕੇਕ ਦੀ। ਲਓ ਜੀ, ਬਟਰ ਪੇਪਰ ਵੀ ਅਸੀਂ ਉਤਾਰ ਦਿੱਤਾ ਹੋਇਆ। ਹੁਣ ਅਸੀਂ ਕੇਕ ਨੂੰ ਕਰ ਲਵਾਂਗੇ ਸਿੱਧਾ। ਬਹੁਤ ਹੀ ਸੋਹਣਾ ਸਾਡਾ ਕੇਕ ਜਿਹੜਾ ਬਣ ਕੇ, ਦੇਖੋ ਜੀ ਕਿੰਨਾ ਪਿਆਰਾ ਰੈਡੀ ਹੋਇਆ। ਬਾਕੀ ਤੁਸੀਂ ਕਰੀਮ ਦੇ ਨਾਲ ਕੁਝ ਵੀ ਕਰ ਸਕਦੇ ਹੋ, ਉੱਪਰ ਨਾਮ ਵੀ ਲਿਖ ਸਕਦੇ ਹੋ ਤੇ ਇਹਨੂੰ ਡੈਕੋਰੇਟ ਵੀ ਕਰ ਸਕਦੇ ਹੋ ਬੜੇ ਚੰਗੇ ਜਿਹੇ ਤਰੀਕੇ ਦੇ ਨਾਲ। ਤੇ ਦੇਖਦੇ ਹਾਂ ਜੀ ਹੁਣ ਅਸੀਂ ਕੱਟ ਕਰਕੇ ਆਪਣਾ ਕੇਕ। ਵਾਓ, ਦੇਖੋ ਬਹੁਤ ਹੀ ਜ਼ਿਆਦਾ ਸਪੰਜੀ ਬਣਿਆ ਜੀ। ਦੇਖੋ ਜੀ, ਕਮੈਂਟ ਕਰਕੇ ਦੱਸਣਾ ਕਿ ਤੁਹਾਨੂੰ ਕੇਕ ਕਿਵੇਂ ਦਾ ਲੱਗਿਆ ਤੇ ਮੈਂ ਹੋਪ ਕਰਦੀ ਹਾਂ ਕਿ ਟੇਸਟੀ ਹੋਏਗਾ। ਬਾਕੀ ਮੈਂ ਤੁਹਾਨੂੰ ਟੇਸਟ ਕਰਕੇ ਦਿਖਾਉਂਦੀ ਹਾਂ, ਠੀਕ ਹੈ ਜੀ, ਕਿਵੇਂ ਦਾ ਆ। ਬਾਕੀ ਬਣਿਆ ਬਹੁਤ ਪਿਆਰਾ ਆ, ਯੰਮੀ, ਬਹੁਤ ਜ਼ਿਆਦਾ ਟੇਸਟੀ ਬਣਿਆ ਜੀ। ਦੇਖੋ, ਮੈਂ ਖਾ ਕੇ ਦੇਖਿਆ ਹੋਇਆ, ਬਹੁਤ ਹੀ ਜ਼ਿਆਦਾ ਟੇਸਟੀ ਬਣ ਗਿਆ। ਉਮੀਦ ਕਰਦੀ ਹਾਂ ਕਿ ਤੁਸੀਂ ਵੀ ਜ਼ਰੂਰ ਟਰਾਈ ਕਰੋਗੇ। ਆਪਣੇ ਘਰ ਦੇ ਵਿੱਚ ਬੱਚਿਆਂ ਨੂੰ ਬਣਾ ਕੇ ਦਿਓ। ਬਹੁਤ ਹੀ ਵਧੀਆ ਕੇਕ, ਬਹੁਤ ਜ਼ਿਆਦਾ ਟੇਸਟੀ ਬਣਿਆ ਆ। ਬਾਕੀ ਤੁਸੀਂ ਡੈਕੋਰੇਟ ਇਹਨੂੰ ਆਪਣੀ ਮਨਪਸੰਦ ਦੇ ਨਾਲ ਕਰ ਸਕਦੇ ਹੋ ਜੀ। ਬਹੁਤ ਹੀ ਵਧੀਆ ਸਪੰਜੀ ਜਿਹਾ ਕੇਕ ਬਣ ਕੇ ਦੇਖੋ ਜੀ ਰੈਡੀ ਹੋਇਆ। ਠੀਕ ਹੈ ਜੀ, ਮਿਲਦੇ ਹਾਂ ਕਿਸੇ ਨਵੇਂ ਰੈਸਪੀ ਦੇ ਨਾਲ। Thank you.